Mohali Police ਵੱਲੋਂ ਕਰੀਬ ਸਾਢੇ ਚੌਦਾਂ ਕਿਲੋ Afeem ਸਮੇਤ ਦੋ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ SP Manpreet Singh.
S S P ਸਾਹਿਬ ਸ਼੍ਰੀ ਹਰਮਨਦੀਪ ਹੰਸ ਜੀ ਵੱਲੋਂ ਜਿਹੜੀ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ 'ਚ ਸਾਨੂੰ ਕੱਲ੍ਹ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿੱਥੇ ਕਿ ਕੱਲ੍ਹ ਲਾਲੜੂ ਪੁਲਿਸ ਵੱਲੋਂ, ਲਾਲੜੂ ਐਸਐਚਓ ਵੱਲੋਂ ਦੌਰਾਨੇ ਨਾ- ਆਪਣਾ ਗਸ਼ਤ ਇੱਕ ਪੰਦ- ਅਹ ਚੌਦਾਂ ਕਿਲੋ ਤਿੰਨ ਸੌ ਸੱਤਰ ਗ੍ਰਾਮ ਅਹ, Afeem ਦੀ ਬਰਾਮਦਗੀ ਕੀਤੀ ਗਈ ਹੈ। ਇਹ ਕੱਲ੍ਹ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਤੇ ਸੀਗੀ ਆਪਣੀ ਐਕਟੀਵਿਟੀ ਦੇ ਅਹ, ਮੁਤਾਬਿਕ, ਤੇ ਇੱਕ ਗੱਡੀ ਸੀਗੀ ਜਿਹੜੀ ਕਿ ਇਨੋਵਾ ਕਾਰ ਯੂਕੇ ਨੰਬਰ ਦੀ, ਉੱਤਰਾਖੰਡ ਨੰਬਰ ਦੀ, ਜਿਹੜੀ ਕਿ ਇੱਕ ਸਾਈਡ ਤੇ ਰੁਕੀ ਹੋਈ ਸੀਗੀ, ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉੱਥੋਂ ਕੁਝ ਕੁਐਸਚਨਸ ਕੀਤੇ ਤੇ ਇਹਨਾਂ ਨੂੰ ਲੱਗਿਆ ਵੀ ਉਹ ਸ਼ੱਕੀ ਲੱਗਿਆ, ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੀ ਜਦੋਂ ਸਾਰੀ ਚੈਕਿੰਗ ਕੀਤੀ ਤਾਂ ਉਹਦੇ ਚੋਂ ਗੱਡੀ ਚੋਂ ਪੰਦਰਾਂ ਅਹ ਚੌਦਾਂ ਕਿਲੋ ਤਿੰਨ ਸੌ ਸੱਤਰ ਗ੍ਰਾਮ ਦੇ ਕਰੀਬ Afeem ਬਰਾਮਦ ਹੋਈ। ਤੇ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ, ਰਣਜੋਤ ਸਿੰਘ ਤੇ ਜਸਵੀਰ ਸਿੰਘ, ਇਹ ਦੋਨੋਂ ਤਰਨ ਤਾਰਨ ਦੇ ਰਹਿਣ ਵਾਲੇ ਨੇ। ਤੇ ਇਹ ਜਿਹੜੇ ਸੀਗੇ, ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ। ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ ਦੋ ਹਜ਼ਾਰ ਇੱਕੀ ਚ ਇੱਕ ਪਰਚਾ ਦਰਜ ਹੋਇਆ ਸੀਗਾ ਐਨਡੀਪੀਐਸ ਐਕਟ ਦਾ, ਤੇ ਜਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀਐਸ ਐਕਟ ਦਾ ਪਹਿਲਾਂ ਪਰਚਾ ਦਰਜ ਹੈ। ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫ ਆਈ ਆਰ ਨੰਬਰ ਜਿਹੜੀ ਸੀਗੀ ਸਾਡੀ ਅਹ ਸਤਾਸੀ ਨੰਬਰ ਐਫ ਆਈ ਆਰ ਲਾਲੜੂ ਥਾਣੇ ਦੀ, ਉਹ ਦਰਜ ਕੀਤੀ ਗਈ ਹੈ ਅੰਡਰ ਐਪਰੋਪ੍ਰੀਏਟ ਸੈਕਸ਼ਨਸ, ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਲੈ ਕੇ ਕਿੱਥੋਂ ਆਉਂਦੇ ਸੀ ਇਹ?
ਇਹ ਹਾਲੇ ਜਿਹੜੀ ਜਿਹੜੀ ਪ੍ਰੀਲਿਮਿਨਰੀ ਸਾਡੀ ਪੁੱਛਗਿੱਛ ਸੀਗੀ, ਉਹਦੇ ਚ ਬੜੀ ਅ, ਅ, ਉਹਦੇ ਚ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ, ਤੇ ਐਜ਼ ਦਾ ਜਿਹੜਾ ਮੋਹਾਲੀ ਸੀ ਇਹ ਟ੍ਰਾਂਜ਼ਿਟ ਰੂਟ ਸੀਗਾ, ਇਹਨਾਂ ਨੇ ਤਰਨ ਤਾਰਨ ਲੈ ਕੇ ਜਾਣੀ ਸੀਗੀ, ਤੇ ਰਸਤੇ ਦੇ ਵਿੱਚ ਜਿਹੜੀ ਸੀਗੀ ਪੁਲਿਸ ਦੀ ਮੁਸਤੈਦੀ ਕਾਰਨ ਜਿਹੜੀ ਇੰਟਰਸੈਪਟ ਕੀਤਾ ਗਿਆ ਉਹਨਾਂ ਨੂੰ।